ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੋ ਗਈ ਹੈ 22 ਨਵੰਬਰ 2025 ਤੇ ਵਾਰ ਹੈਗਾ ਅੱਜ ਸ਼ਨੀਵਾਰ ਤੇ ਸਾਡੇ ਸਫ਼ਰ ਦਾ ਹੈਗਾ ਅੱਜ 27ਵਾਂ ਦਿਨ। ਤੇ ਰੂਮ ਛੱਡ ਕੇ ਆਪਾਂ ਆ ਗਏ ਹਾਂ ਰੋਡ ਤੇ, ਸਭ ਪੈਕ ਕਰਕੇ, ਤੇ ਰਾਈਡ ਆਪਾਂ ਕਰਤੀ ਹੈ ਸ਼ੁਰੂ। ਚੱਲ ਪਏ ਨਵੇਂ ਸਫ਼ਰ ਤੇ, ਨਵੀਆਂ ਰਾਹਾਂ ਤੇ। ਤੇ ਟਾਈਮ ਹੋ ਗਿਆ ਇਸ ਟਾਈਮ 6:45 ਦਾ। ਤੇ ਅੱਜ ਆਪਾਂ ਜਾਣਾ ਕੋਟੇ ਵੱਲ ਨੂੰ। ਅੱਜ ਦਾ ਆਪਣਾ ਟਾਰਗੇਟ ਹੈਗਾ 150 ਕਿਲੋਮੀਟਰ। ਰਾਤ ਆਪਾਂ ਨੂੰ ਨੀਂਦ ਬਹੁਤ ਵਧੀਆ ਆਈ ਹੈ ਕਿਉਂਕਿ ਰੂਮ ਬਹੁਤ ਵਧੀਆ ਸੀਗਾ, ਗੱਦੇ ਗੁੱਦੇ ਵਧੀਆ ਲੱਗੇ ਸੀਗੇ ਤੇ ਕੱਲ੍ਹ ਕੁਛ ਟਾਈਮ ਨਾਲ ਵੀ ਆਪਾਂ ਟਿਕ ਗਏ ਸੀਗੇ, ਤਾਂ ਕਰਕੇ। ਜੁੜੇ ਰਹੋ ਸਫ਼ਰ ਦੇ ਨਾਲ, ਚੱਲ ਰਹੇ ਨਵੇਂ ਰਾਹ ਤੇ, ਨਵੇਂ ਨਵੇਂ ਤਜਰਬੇ ਲੈਂਦੇ ਹਾਂ ਅੱਜ, ਨਵੇਂ ਨਵੇਂ ਲੋਕਾਂ ਨਾਲ ਮਿਲਦੇ ਹਾਂ, ਨਵੀਂ ਨਵੇਂ ਕਰਦੇ ਹਾਂ ਗੱਲਾਂ ਬਾਤਾਂ। ਤੇ ਚਲੋ ਫਿਰ ਚੱਲਦੇ ਹਾਂ ਤੇ ਲੈਂਦੇ ਹਾਂ ਪਹਿਲੀ ਚਾਹ। ਚਾਹ ਇੱਕ ਵਾਰੀ ਵੈਸੇ ਹੋਟਲ 'ਚ ਪੀ ਲਈ ਆ, ਪਰ ਅਜੇ ਜਿਹੜੀ ਆਫੀਸ਼ੀਅਲ ਚਾਹ ਸਾਡੀ ਹੈਗੀ ਆ, ਉਹ ਅਜੇ ਅਸੀਂ ਪੀਣੀ ਆ। ਮੌਸਮ ਵਿੱਚ ਧੁੰਦ ਹੈਗੀ ਹੈ ਮਾੜੀ ਮਾੜੀ ਤੇ ਠੰਡਕ ਵੀ ਹੈਗੀ ਹੈ। ਰਾਤ ਸਾਈਕਲ ਬਾਹਰ ਖੜ੍ਹੇ ਸੀਗੇ, ਸਾਈਕਲਾਂ ਤੇ ਪੂਰੀ ਧੁੰਦ ਤਰੇਲ ਪਈ ਹੋਈ ਸੀਗੀ ਤੇ ਸਾਰਾ ਸਮਾਨ ਭਿੱਜਿਆ ਹੋਇਆ ਸੀਗਾ। ਉਹ ਸਮਾਨ ਤਾਂ ਆਪਾਂ ਲਾਹ ਲਿਆ ਸੀਗਾ, ਸਾਈਕਲ ਸੂਕਲ ਸਾਰਾ ਕੁਝ ਭਿੱਜ ਗਿਆ ਸੀਗਾ। ਠੰਡੀ ਠੰਡੀ ਹਵਾ ਵੱਜ ਰਹੀ ਹੈ, ਬਹੁਤ ਸ਼ਾਨਦਾਰ ਨਜ਼ਾਰਾ ਆ ਰਿਹਾ ਹੈ। ਤੇ ਅੱਜ ਆਪਾਂ ਕ੍ਰਾਸ ਕਰਨਾ ਹੈ ਸ਼ਿਵਪੁਰੀ। ਸ਼ਿਵਪੁਰੀ ਹੈਗਾ 43 ਤੇ ਕੋਟਾ 273। ਠੰਡਕ ਬਹੁਤ ਜ਼ਿਆਦਾ ਤਾਂ ਨਹੀਂ ਹੈਗੀ, ਪਰ ਸਰੀਰ ਤਾਂ ਬਰਦਾਸ਼ਤ ਕਰ ਰਿਹਾ ਵਧੀਆ, ਵੀ ਮੱਠੀ ਮੱਠੀ ਠੰਡ ਹੈ। ਪਰ ਜਿਹੜੀਆਂ ਉਂਗਲਾਂ ਨਾ ਹੱਥਾਂ ਦੀਆਂ, ਆਹ ਅਗਲੀਆਂ ਉਂਗਲਾਂ, ਇਹ ਮਾੜੀਆਂ ਮਾੜੀਆਂ ਠਰਦੀਆਂ ਪਈਆਂ ਨੇ। ਠੰਡੀ ਹਵਾ ਵੱਜ ਰਹੀ ਪੂਰੀ। ਸਾਈਕਲਿੰਗ ਕਰਕੇ ਥੋੜ੍ਹਾ ਜਿਹਾ ਠੰਡ ਵੀ ਘੱਟ ਲੱਗਦੀ ਹੈ ਬੰਦੇ ਨੂੰ, ਪਰ ਜਿਵੇਂ ਹੱਥ ਜਿਹੜੇ ਨੇ, ਇਹਨਾਂ ਦੀ ਮੂਵਮੈਂਟ ਨਹੀਂ ਹੁੰਦੀ, ਤਾਂ ਕਰਕੇ ਹੱਥਾਂ ਦੀ ਉਂਗਲਾਂ ਬਹੁਤ ਠਰਦੀਆਂ ਨੇ। 7:04 ਹੋ ਗਏ ਨੇ ਤੇ ਆਵਾਜਾਈ ਪੂਰੀ ਹੋ ਗਈ ਆ, ਚੱਲੀ ਜਾਂਦੇ ਟਰਾਲੇ। ਤੇ ਇੱਧਰ ਪਹਿਲੀ ਟੀ ਸਟਾਲ ਤੇ ਬਾਈ ਹੋਰੀਂ ਪਹਿਲੋਂ ਆ ਗਏ, ਹਰਮੀਤ ਸਿੰਘ ਹੋਰੀਂ, ਇਹਨਾਂ ਨੇ ਆਰਡਰ ਦੇ ਦਿੱਤਾ ਪਹਿਲਾਂ ਹੀ ਚਾਹ ਦਾ। ਤੇ ਨਾਲ ਧੂੰਆਂ ਲਾ ਕੇ ਬੈਠੇ, ਸੇਕ ਰਹੇ ਅੱਗ, ਸਰੀਰ ਗਰਮ ਕਰ ਰਹੇ ਨੇ ਆਪਦੇ। ਹਵਾ ਭਰ ਦਿਓ, ਕਦੀ ਮੇਰਾ ਪੈਂਚਰ ਲਾ ਦਿਓ, ਕਦੀ ਇਹਦਾ ਆਹ ਹੋ ਗਿਆ, ਕਦੀ ਇਹਦਾ ਆਹ ਹੋ ਗਿਆ। ਚੂਲ ਸਿੱਧੀ ਇਹਦੀ ਹੋਈ ਨਹੀਂ ਗੀ।
ਹਵਾ ਕਿੰਨੀ ਹੋ ਗਈ? ਘੱਟ ਹੀ ਆ ਹਵਾ। ਮਾਰ ਲੈ ਤੇ ਚਾਰ ਬੁੱਕੀਆਂ।
ਕਿਉਂ ਘਟਦੀ ਹੈ ਫਿਰ ਇਹ?
ਘਟਦੀ ਘੁਟਦੀ ਤੇ ਕਾਹਨੂੰ, ਬਸ ਤੂੰ ਤਾਂ ਸਾਡਾ ਸਰੀਰ ਗਰਮ ਕਰਾਉਣਾ ਹੁੰਦਾ ਵਾ ਵੀ।
ਉਹ ਘਟਦੀ ਆ।
ਹੋਰ ਤਾਂ ਕਹਿੰਦਾ ਵਾਰ ਨਹੀਂ ਨਿਬੜਦੀ। 2 ਕਿਲੋਮੀਟਰ ਬਾਅਦ ਕਹਿੰਦਾ ਮੇਰੀ ਹਵਾ ਭਰ ਦਿਓ, ਹਵਾ ਘਟ ਗਈ। ਕਦੀ ਕਹੂਗਾ ਮੇਰਾ ਗੇਅਰ ਹਿੱਲ ਗਿਆ, ਕਦੀ ਮੇਰੇ ਸ਼ਿਫਟ ਨਹੀਂ ਕੰਮ ਕਰਦਾ ਪਿਆ। ਹੁਣ ਨੂੰ ਤਾਂ ਆਪਾਂ koteshwar ਦੇ ਲਾਗੇ ਹੁੰਦੇ। ਟਾਈਮ ਹੋ ਗਿਆ ਜੀ 8:25 ਤੇ ਆਪਾਂ ਇਸ ਟਾਈਮ ਹੈਗੇ ਆ ਅਮੋਲਾ ਬ੍ਰਿਜ ਦੇ ਉੱਤੇ। ਅਮੋਲਾ ਬ੍ਰਿਜ ਜਿਹੜਾ ਹੈਗਾ ਇਹ ਸਿੰਧ ਨਦੀ ਦੇ ਉੱਤੇ ਹੈ। ਆਹ ਪਾਸੇ ਦੇ ਸਾਰੀ ਸਿੰਧ ਨਦੀ ਹੈ ਔਰ ਮੱਧ ਪ੍ਰਦੇਸ਼ ਦਾ ਇਹ ਸਭ ਤੋਂ ਲੰਬਾ ਪੁਲ ਹੈਗਾ, 2.5 ਕਿਲੋਮੀਟਰ, 2.5 ਕਿਲੋਮੀਟਰ ਲੰਬਾ ਪੁਲ ਹੈ। ਔਰ ਆ ਹੈਗੀ ਥੱਲੇ ਸਿੰਧ ਨਦੀ, ਬਹੁਤ ਤਕੜੀ ਨਦੀ ਹੈ ਤੇ ਪੂਰੇ ਐਮਪੀ ਨੂੰ ਇਹ ਖੇਤੀਬਾੜੀ ਵਾਸਤੇ ਤੇ ਹੋਰ ਲੋੜਾਂ ਦੀ ਪੂਰਤੀ ਕਰਦੀ ਹੈ ਇਹ। ਮੌਸਮ ਸ਼ਾਨਦਾਰ ਹੈ ਤੇ ਇੱਧਰ ਸੂਰਜ ਦੇਵਤਾ ਨੇ ਦਰਸ਼ਨ ਦਿੱਤੇ ਹੋਏ ਨੇ। ਗਰਮੀ ਹੋ ਰਹੀ ਹੈ ਮਾੜੀ ਮਾੜੀ ਮੌਸਮ ਦੇ ਵਿੱਚ। ਸਿੰਧ ਨਦੀ ਨੇ ਥਾਂ ਬਹੁਤ ਘੇਰੀ ਹੋਈ ਹੈ। ਪਿੱਛੇ ਵੀ ਅਸੀਂ ਆਏ ਸੀਗੇ, ਜਿੱਥੋਂ ਲੰਘ ਕੇ ਆਏ ਆ, ਉਧਰ ਵੀ ਸੜਕ ਦੇ ਦੋਵੇਂ ਪਾਸੇ ਸੀਗੀ ਇਹ। ਪੂਰਾ ਸ਼ਾਨਦਾਰ ਦ੍ਰਿਸ਼ ਬਣ ਰਿਹਾ। ਇੱਧਰ ਆ ਗਿਆ ਸਿੰਧ ਨਦੀ ਦਾ ਕੰਢਾ ਤੇ ਪਿੱਛੇ ਨਾਲ ਹੀ ਬਹੁਤ ਤਗੜਾ ਪਠਾਰ ਹੈ, ਤੁਸੀਂ ਦੇਖ ਸਕਦੇ ਜੇ। ਤੇ ਅੱਗੇ ਚੜ੍ਹਾਈ ਸ਼ੁਰੂ ਹੋ ਗਈ ਹੈ। ਤੇ ਇਹ ਸਾਰਾ ਜਿਵੇਂ ਐਮਪੀ ਪਠਾਰੀ ਇਲਾਕਾ ਹੈ ਤੇ ਸੜਕ ਜਿਹੜੀ ਉੱਚੀ ਨੀਵੀਂ ਹੈ, ਕਿਤੇ ਚੜ੍ਹਾਈ ਆ ਜਾਂਦੀ, ਕਿਤੇ ਉਤਰਾਈ ਆ ਜਾਂਦੀ ਆ, ਦੋਵੇਂ ਬਰਾਬਰ ਚੱਲਦੀਆਂ ਨੇ। ਹੁਣ ਥੋੜ੍ਹੀ ਚੜ੍ਹਾਈ ਆ ਗਈ ਆ। ਕੱਲ੍ਹ ਦਿਨੇ ਆਪਾਂ ਜਦੋਂ ਝਾਂਸੀ ਪਹੁੰਚੇ ਹਾਂ, ਉਦੋਂ ਯੂਪੀ ਚੱਲ ਰਿਹਾ ਸੀਗਾ ਤੇ ਸ਼ਾਮਾਂ ਨੂੰ ਜਦੋਂ ਮੂੰਹ ਹਨੇਰਾ ਜਿਹਾ ਹੋਇਆ, ਉਦੋਂ ਫੇਰ ਐਮਪੀ ਸ਼ੁਰੂ ਹੋ ਗਿਆ ਤੇ ਹੁਣ ਵੀ ਐਮਪੀ ਚੱਲ ਰਿਹਾ। ਦੋਵੇਂ ਪਾਸੇ ਪਠਾਰ ਤੇ ਕੱਟ ਕੇ ਵਿੱਚ ਬਣਾਈ ਹੋਈ ਸੜਕ ਤੇ ਚੜ੍ਹਾਈ ਪਿਛਲੇ ਜਿਹੜਾ ਪੁਲ ਸੀਗਾ ਅਮੋਲਾ ਪੁਲ, ਉੱਥੋਂ ਲਗਾਤਾਰ ਜਾਰੀ ਆ।
ਤੇ ਅੱਜ ਆਪਣੀ ਉਮੀਦ ਹੈਗੀ ਆ ਵੀ ਆਪਾਂ ਅੱਜ ਰਾਜਸਥਾਨ 'ਚ ਐਂਟਰ ਕਰ ਜਾਂਗੇ। ਤੇ ਰਾਜਸਥਾਨ 'ਚ ਐਂਟਰ ਕਰ ਗਏ, ਫੇਰ ਤਾਂ ਵਾਟ ਲੈ ਲਈ ਸਮਝੋ ਆਪਾਂ। ਦਿਨ ਰਹਿ ਗਏ ਹੋਰ 8। ਤੇ ਕੱਲ੍ਹ ਤੱਕ ਆਪਣੇ ਕਿਲੋਮੀਟਰ ਹੋ ਗਏ ਸੀਗੇ 2600। 2600 ਕਿਲੋਮੀਟਰ ਹੋ ਗਏ ਸੀ ਕੱਲ੍ਹ ਤੱਕ। ਤੇ ਤਕਰੀਬਨ 1200-1300 ਕਿਲੋਮੀਟਰ ਹੋਰ ਰਹਿ ਗਿਆ, ਜਿਹਦੇ ਵਿੱਚੋਂ 100-125 ਕਿਲੋਮੀਟਰ ਆਪਾਂ ਅੱਜ ਕਰ ਲੈਣਾ। ਤੇ ਥੋੜ੍ਹਾ ਹੀ ਪੈਂਡਾ ਹੋਰ ਰਹਿ ਜਾਣਾ ਬਸ। ਫਿਰ ਦਾਤੇ ਨੇ ਕਰ ਦੇਣੀ ਮਿਹਰ ਤੇ ਕੰਮ ਮੋਰਚਾ ਫਤਿਹ ਹੋ ਜਾਣਾ ਵਾ। ਗੁਰੂ ਪਾਤਸ਼ਾਹ ਕਿਰਪਾ ਕਰਨ। ਤੇ ਬਹੁਤ ਤਕੜੇ ਪਠਾਰ ਨੇ ਇੱਧਰ, ਬਿਲਕੁਲ ਪਠਾਰਾਂ ਦੇ ਆਪਾਂ ਨੇੜੇ। ਤੇ ਹੁਣ ਇੱਥੇ ਬਾਂਦਰ ਵੀ ਦਿਖਣ ਲੱਗ ਪਏ ਆ। ਅਵਾਰਾ ਡੰਗਰਾਂ ਦਾ ਜਿਹੜਾ ਸਿਸਟਮ ਉਹ ਇੱਥੇ ਵੀ ਹੈਗਾ ਵਾ। ਨੋਟ ਕੀਤੀ ਗੱਲ ਅਸੀਂ ਵੀ ਇੱਧਰ ਵੀ ਲੋਕ ਅਵਾਰਾ ਬਹੁਤ ਡੰਗਰ ਛੱਡਦੇ ਆ। ਕੱਲ੍ਹ ਸਾਨੂੰ ਬਹੁਤ ਝੁੰਡ ਮਿਲੇ ਅਵਾਰਾ ਡੰਗਰਾਂ ਦੇ। ਕੱਲਾ ਪੰਜਾਬ ਹੀ ਨਹੀਂਗਾ, ਇੱਥੇ ਬਹੁਤ ਡੰਗਰ ਅਵਾਰਾ ਫਿਰਦੇ ਆ ਰੋਡ ਦੇ ਉੱਪਰ, ਪਰ ਥੋੜ੍ਹੇ ਜਿਹੇ ਘੱਟ ਹੈ ਪੰਜਾਬ ਨਾਲੋਂ, ਕਿਉਂਕਿ ਇੱਧਰ ਇੱਕ ਤਾਂ ਐਂ ਨਾ ਕਈ ਜਗ੍ਹਾ ਤੇ ਬਲਦਾਂ ਨਾਲ ਖੇਤੀ ਕਰਦੇ ਆ, ਤਾਂ ਕਰਕੇ ਵੀ ਉਹ ਕੰਮ ਕੁਮ ਲੈ ਲੈਂਦੇ ਇਹਨਾਂ ਤੋਂ। ਤੇ ਆਪਣੇ ਛੱਡ ਗਏ ਸਾਰਾ ਕੁਝ ਹੀ, ਕਿਉਂਕਿ ਆਪਣੇ ਸਾਰੇ ਮਸ਼ੀਨਾਂ ਤੇ ਹੋ ਗਏ ਹੁਣ, ਤਾਂ ਕਰਕੇ ਬਲਦਾਂ ਦੀ ਲੋੜ ਨਹੀਂ ਹੈਗੀ ਤੇ ਛੱਡ ਦਿੰਦੇ ਰੋਡ ਤੇ ਫਿਰ। ਚਲੋ ਕਰਦੇ ਆਂ ਸਫ਼ਰ ਕੰਟੀਨਿਊ, ਚੱਲੀ ਜਾਂਦਾ ਸਫ਼ਰ। ਪੈ ਰਹੀ ਹੈ ਚੜ੍ਹਾਈ ਪੂਰੀ ਹਜੇ ਤੱਕ। ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਜੇ ਦੁੱਖ ਹੈ ਤੇ ਸੁੱਖ ਵੀ ਹੈਗਾ ਹੈ, ਤੇ ਜੇ ਧੁੱਪ ਤੇ ਛਾਂ ਵੀ ਹੈਗੀ ਆ। ਉਵੇਂ ਹੀ ਹੈ, ਜੇ ਚੜ੍ਹਾਈ ਆ ਰਹੀ ਹੈ ਨਾ, ਗਾਂਹ ਉਤਰਾਈ ਵੀ ਹੋਊਗੀ। ਜ਼ਿਆਦੀ ਨਾ ਹੋਵੇ, ਘੱਟੋ ਘੱਟ ਜਿੰਨਾ ਚੜ੍ਹੇ ਆਪਾਂ ਓਨਾ ਕੁ ਉਤਰਾਂਗੇ ਥੱਲੇ, ਤੇ ਕੰਮ ਬਰਾਬਰ ਹੀ ਚੱਲਦਾ ਹੈ। ਚੜ੍ਹਾਈ ਵੀ ਆਊਗੀ ਤੇ ਉਤਰਾਈ ਵੀ ਆਊਗੀ। ਤੇ ਗਾਂਹ ਰਾਜਸਥਾਨ ਵੀ ਪਹਾੜ ਆਉਣੇ ਉਧਰ ਗਾਂਹ ਕੋਟੇ ਵਾਲੇ ਪਾਸੇ, ਉਦੈਪੁਰ, ਤੇ ਉਹ ਵੀ ਕਰਨੇ ਪੈਣੇ ਆ ਸਰ।
ਤੇ ਇੱਧਰ ਆ ਗਈਆਂ ਨੇ ਪੈਲੀਆਂ ਪੰਜਾਬੀਆਂ ਦੀਆਂ, ਇਲਾਕਾ ਪੰਜਾਬੀਆਂ ਦਾ ਆ ਗਿਆ ਇੱਥੇ। ਬਹੁਤ ਗਿਣਤੀ ਪੰਜਾਬੀ ਰਹਿੰਦੇ ਇੱਥੇ ਤੇ 100-100, 200-200 ਕਿੱਲੇ ਦੀ ਫਾਰਮਿੰਗ ਕਰਦੇ ਆ। ਤਗੜਾ ਹੀ ਕੰਮ ਹੈ ਸਿੰਘਾਂ ਦਾ ਇੱਥੇ MP ਦੇ ਵਿੱਚ। ਕਾਫੀ ਪਰਿਵਾਰ ਹੈਗੇ ਇੱਥੇ ਇਸ ਇਲਾਕੇ ਦੇ ਵਿੱਚ। ਜਗ੍ਹਾ ਦਾ ਨਾਂ ਹੈ ਸੁਰਵਾਇਆ, ਸੁਰਵਾਵਾ, ਸੁਰਵਾਵਾ, ਪਤਾ ਨਹੀਂ ਸੁਰਵਾਇਆ ਹੈ। ਤੇ ਟਾਈਮ ਹੋ ਚੱਲਿਆ ਜੀ 9:30 ਦਾ। ਭੁੱਖ ਵੀ ਹੁਣ ਹੁੰਜਾ ਮਾਰ ਰਹੀ ਹੈ। ਦੇਖਦੇ ਹਾਂ ਅੱਗੇ, ਕਰਦੇ ਹਾਂ ਕਿਤੇ ਨਾ ਕਿਤੇ ਬੰਦੋਬਸਤ ਭੁੱਖ ਦਾ ਵੀ। ਅਜੇ ਸੋਚੀ ਜਾਂਦੇ ਹਾਂ ਵੀ ਕਿਤੇ ਰੁਕ ਕੇ ਕਰੀਏ ਪ੍ਰਸ਼ਾਦੇ ਦਾ ਬੰਦੋਬਸਤ, ਤੇ ਫੌਜਾਂ ਪਹਿਲਾਂ ਹੀ ਆ ਕੇ ਬਿਰਾਜਮਾਨ ਹੋਈਆਂ ਪਈਆਂ ਨੇ ਕੁਰਸੀਆਂ ਤੇ। ਲੱਗਦਾ ਆਰਡਰ ਊਡਰ ਇਹਨਾਂ ਦੇ ਤਾ ਹੋਣਾ ਵਾ। ਢਾਬਾ ਵੀ ਸਿੰਘਾਂ ਦਾ ਆ ਗਿਆ ਵਾ। ਚਲੋ ਫਿਰ ਛਕਦੇ ਹਾਂ ਪ੍ਰਸ਼ਾਦੇ ਇੱਥੇ ਆਪਾਂ। ਪਰੌਂਠੇ ਨੂੰ ਵੀ ਨਾ ਪੀਜ਼ੇ ਦੇ ਸਟਾਈਲ 'ਚ ਕੱਟ ਕੇ ਦਿੰਦੇ ਆ, ਫੀਲਿੰਗ ਆਵੇ ਵੀ ਪੀਜ਼ਾ ਹੀ ਖਾ ਰਹੇ ਆ ਆਪਾਂ। ਐਂ ਆ ਗੱਲਬਾਤ। ਦੋ ਦੋ ਹੱਥ ਕਰੀ ਜਾਂਦੇ ਸਿੰਘ। ਛਕ ਲਏ ਪਰੌਂਠੇ ਤੇ ਵੀਰ ਨੂੰ ਅਸੀਂ ਪਹਿਲੋਂ ਕਹਿ ਤਾ, ਮੈਂ ਕਿਹਾ ਵੀ ਸਾਨੂੰ ਸਟੀਲ ਦੇ ਗਲਾਸਾਂ 'ਚ ਚਾਹ ਦੇ ਦੀਂ, ਅੱਧਾ ਅੱਧਾ ਗਲਾਸ ਕਰਕੇ। ਤੇ ਬਾਈ ਨੇ ਅੱਧੇ ਅੱਧੇ ਗਲਾਸ ਸਾਨੂੰ ਦਿੱਤੇ ਚਾਹ ਦੇ। ਤੇ ਚਾਹ, ਓ ਹੋ ਹੋ ਹੋ, ਗੇਹਰ ਦੇ ਤੇਲ ਵਰਗੀ ਚਾਹ ਏ।
ਕਿਲੋਮੀਟਰਾਂ ਦਾ ਬੜਾ ਫਰਕ ਪਾਇਆ ਏ। ਜਿਹੜੇ ਤੇ ਮੀਲ ਪੱਥਰ ਲੱਗੇ ਹੋਏ ਆ ਪੀਲੇ ਰੰਗ ਦੇ, ਉੱਥੇ ਸ਼ਿਵਪੁਰੀ ਹੈਗਾ 0 ਕਿਲੋਮੀਟਰ। ਜਿਹੜਾ ਹਰਾ ਬੋਰਡ ਲੱਗਾ ਹੈ, ਇੱਥੇ ਸ਼ਿਵਪੁਰੀ ਹੈਗਾ 15 ਕਿਲੋਮੀਟਰ। ਕਿਹਦੀ ਮੰਨੀਏ, ਕਿਹਦੀ ਛੱਡੀਏ, ਦੱਸੋ ਹੁਣ। ਤਗੜਾ ਹੀ ਕੰਮ ਕੀਤਾ ਇਹਨਾਂ ਨੇ।
ਆਪਾਂ ਫੇਰ ਹੋ ਗਏ ਡੀ ਰੂਟ ਅੱਜ। ਤੇ ਆਪਾਂ ਡੀ ਰੂਟ ਨਹੀਂ ਹੋਣਾ, ਬਸ ਆਪਾਂ ਵਨ ਵੇ ਰੋਡ ਛੱਡਣੀ ਸੀਗੀ, ਉਹ ਛੱਡ ਬੈਠੇ ਆਂ ਤੇ ਸਿੰਗਲ ਰੋਡ ਤੇ ਆ ਗਏ ਹਾਂ। ਤੇ ਹੁਣ ਅਸੀਂ ਚੱਲੇ ਆਂ ਇੱਧਰ ਦੀ ਸ਼ਾਰਟਕਟ ਮਾਰ ਕੇ ਵਨ ਵੇ ਵਾਲੇ ਪਾਸੇ। ਚਲੋ ਐਂ ਨਾ ਵੀ ਆਪਣਾ ਕਿਹੜਾ ਇਹ ਹੋਮ ਟਾਊਨ ਹੈਗਾ ਜਾਂ ਪੰਜਾਬ ਹੈਗਾ ਵੀ ਆਪਾਂ ਨੂੰ ਧਿਆਨ ਰਹੂ ਸਾਰੀ ਸੜਕਾਂ ਦਾ, ਕਿਤੇ ਨਾ ਕਿਤੇ ਬੰਦਾ ਭੁੱਲ ਹੀ ਜਾਂਦਾ। ਤੇ ਬਹੁਤੀ ਵੱਡੀ ਗੱਲ ਨਹੀਂ ਡੀ ਰੂਟ ਹੋਣਾ।
ਤੇ ਇੱਥੇ ਕਲੋਨੀ ਜਿਹੀ ਹੈਗੀ ਆ ਛੋਟੀ ਜਿਹੀ ਇੱਕ, ਤੇ ਆਪਾਂ ਇਹਨੂੰ ਕਰ ਰਹੇ ਆਂ ਕ੍ਰਾਸ। ਮੁੰਡੇ ਸਾਈਕਲ ਹੀ ਬੜਾ ਘੈਂਟ ਸੀ, ਕੱਲਾ ਰਿਮ ਹੀ ਸੀਗਾ, ਟਾਇਰ ਹੈ ਨਹੀਂ ਸੀਗਾ। ਇਹ ਵੀ ਹੁੰਦੇ ਲੈਜੈਂਡ ਹੁੰਦੇ ਬੰਦੇ ਜਿਹੜੇ ਐਂ ਸਾਈਕਲ ਚਲਾਉਂਦੇ ਆ। ਟਾਈਮ ਹੋ ਗਿਆ ਜੀ 10 ਵੱਜ ਕੇ 40 ਮਿੰਟ ਤੇ 35 ਕਿਲੋਮੀਟਰ ਆਪਾਂ ਕਰ ਲਿਆ ਹੈ। ਤੇ ਸ਼ਿਵਪੁਰੀ ਆਪਾਂ ਕਰਤੀ ਬਾਈਪਾਸ। ਆਪਣੇ ਨਾਲ ਨਾਲ ਜਿਹੜਾ ਸ਼ਿਵਪੁਰੀ ਦਾ ਰਕਬਾ ਚੱਲ ਰਿਹਾ ਇੱਧਰਲੇ ਸੱਜੇ ਹੱਥ। ਤੇ ਸ਼ਿਵਪੁਰੀ ਵਿੱਚ ਮਾਧਵ ਨੈਸ਼ਨਲ ਪਾਰਕ ਹੈਗਾ, ਕਾਫੀ ਮਸ਼ਹੂਰ ਹੈਗਾ। ਤੇ ਜਿਹੜੇ ਇੱਥੋਂ ਦੇ ਜੰਗਲ ਨੇ, ਇੱਥੇ ਕਾਫੀ ਜੰਗਲੀ ਜਾਨਵਰ ਪਾਏ ਜਾਂਦੇ ਨੇ, ਹਿਰਨ, ਸ਼ੇਰ ਤੇ ਨੀਲ ਗਾਏ ਤੇ ਮਗਰਮੱਛ ਵਗੈਰਾ ਵੀ ਹੈਗੇ ਇੱਥੇ। ਹੋਰ ਬਹੁਤ ਸਾਰੇ ਜਾਨਵਰ ਇੱਥੇ ਪਾਏ ਜਾਂਦੇ ਆ। ਤੇ ਮੁਗਲ ਰਾਜੇ ਜਿਹੜੇ ਸੀਗੇ, ਮੁਗਲ ਰਾਜੇ ਤੇ ਜਿਹੜੇ ਗਵਾਲੀਅਰ ਦੇ ਮਹਾਰਾਜੇ ਸੀਗੇ, ਉਹ ਇਹਨਾਂ ਜੰਗਲਾਂ 'ਚ ਸ਼ਿਕਾਰ ਕਰਦੇ ਹੁੰਦੇ ਸੀਗੇ। ਤੇ ਇੱਥੇ ਵੇਖਣ ਯੋਗ ਬਹੁਤ ਥਾਵਾਂ ਹੈਗੀਆਂ ਨੇ, ਕਾਫੀ ਥਾਵਾਂ ਵੇਖਣ ਯੋਗ ਹੈਗੀਆਂ ਨੇ ਇੱਥੇ। ਆਹ ਸਕਰੀਨ ਤੇ ਮੈਂਸ਼ਨ ਕਰ ਦਿੱਤਾ ਆਪਾਂ ਵੀ ਆਹ ਥਾਵਾਂ ਵੇਖਣ ਵਾਲੀਆਂ ਹੈਗੀਆਂ ਨੇ, ਜੇ ਕਿਤੇ ਆਓ ਤੇ ਵੇਖ ਕੇ ਜਾਇਓ ਜੇ। ਸਾਡੇ ਕੋਲ ਤਾਂ ਹੁਣ ਟਾਈਮ ਪੂਰਾ ਸੂਰਾ ਹੀ ਹੈ। ਇੱਥੇ ਵੀ ਜੰਗਲੀ ਇਲਾਕਾ ਹੈਗਾ ਨਾਲ ਨਾਲ ਆਪਣੇ, ਕਾਫੀ ਸੰਘਣੇ ਰੁੱਖ ਹੈਗੇ ਇੱਥੇ।
ਵੇਖੋ ਜੀ, ਇਲਾਕਾ ਦੂਰ ਦੂਰ ਤੱਕ ਜੰਗਲ ਹੈਗਾ ਇੱਥੇ। ਇਲਾਕਾ ਪਥਰੀਲਾ ਜ਼ਿਆਦਾ ਹੈਗਾ। ਐਮਪੀ ਵਿੱਚ ਜਿਵੇਂ ਪਠਾਰ ਨੇ ਨਾ, ਪਥਰੀਲਾ ਇਲਾਕਾ ਵੀ ਬਹੁਤ ਹੈਗਾ, ਜ਼ਮੀਨ 'ਚ ਪੱਥਰ ਪੁੱਥਰ ਬਹੁਤ ਹੈਗੇ ਨੇ। ਤੇ ਆਪਾਂ ਵੀਰਾਨਾ ਇਲਾਕਾ ਵੀ ਕਹਿ ਸਕਦੇ ਇਹਨੂੰ, ਥੱਲੇ ਪੱਥਰ ਬਹੁਤ ਜ਼ਿਆਦੇ ਨੇ। ਤੇ ਨਾਲ ਵਗਦਾ ਇੱਥੇ ਨਾਲਾ, ਤੇ ਉਹ ਸਾਹਮਣੇ ਹੈਗੇ ਨੇ ਘਰ ਉੱਪਰ। ਤੇ ਉਹ ਸਾਹਮਣੇ ਪਠਾਰ ਨੇ। ਤੇ ਐਸ ਇਲਾਕੇ 'ਚ ਮੱਝਾਂ ਬਹੁਤ ਜ਼ਿਆਦੀਆਂ ਨੇ, ਗਾਵਾਂ ਘੱਟ ਵੇਖੀਆਂ ਨੇ, ਬਹੁਤ ਜ਼ਿਆਦੀਆਂ ਮੱਝਾਂ ਹੈਗੀਆਂ ਨੇ। ਤੇ ਚਾਹ ਜਿਹੜੀ ਇੱਥੇ ਬਣਦੀ ਹੈ, ਮੱਝ ਦੇ ਦੁੱਧ ਦੀ ਬਣਦੀ ਹੈ, ਪੈਕਟ ਵਾਲੇ ਦੁੱਧ ਘੱਟ ਹੈਗੇ ਇੱਧਰ ਐਮਪੀ 'ਚ। ਤੁਸੀਂ ਵੇਖ ਸਕਦੇ ਹੋ, ਪੂਰਾ ਸ਼ਾਨਦਾਰ ਵਿਊ ਬਣ ਰਿਹਾ। ਨਾਲਾ ਹੈ, ਨਾਲੇ ਦੇ ਕੰਢੇ ਕੰਢੇ ਮੱਝਾਂ ਜਾ ਰਹੀਆਂ ਨੇ। ਇਹ ਪੱਠੇ ਪੁੱਠੇ ਘੱਟ ਪਾਉਂਦੇ, ਜ਼ਿਆਦਾਤਰ ਚਾਰਦੇ ਹੀ ਆ ਮੱਝਾਂ ਨੂੰ ਇੱਧਰ।
ਟਾਈਮ ਹੋ ਗਿਆ ਜੀ 11 ਵੱਜ ਕੇ 50 ਮਿੰਟ ਤੇ ਕਿਲੋਮੀਟਰ ਹੋ ਗਏ ਜੀ ਆਪਣੇ 52। ਅੱਜ ਤਾਂ ਨਾ ਚੜ੍ਹਾਈ ਜ਼ਿਆਦਾ ਆ ਰਹੀ ਆ, ਉਤਰਾਈ ਘੱਟ ਹੈਗੀ ਆ। ਤੇ ਆਪਣੇ ਦੋ ਪਾਸੇ ਚੱਲ ਰਿਹਾ ਜੰਗਲ ਵੇਲਾ, ਤੇ ਇੱਧਰ ਵੀ ਸਾਰਾ ਜੰਗਲ ਬੂਟਾ ਹੀ ਹੈ। ਕਾਫੀ ਲੰਮਾ ਚੌੜਾ ਏਰੀਆ ਹੈਗਾ ਇਹ, ਜਿਹੜਾ ਵੀਰਾਨਾ ਤੇ ਜੰਗਲੀ ਹੈਗਾ। ਹੁਣ ਢਲਾਣ ਆਈ ਮਾੜੀ ਜਿਹੀ, ਗਾਂਹ ਫੇਰ ਚੜ੍ਹਾਈ ਆ।
ਟਾਈਮ ਹੋ ਗਿਆ ਜੀ 12:15 ਦਾ ਤੇ ਸਾਹਮਣੇ ਬਹੁਤ ਵੱਡੀ ਝੀਲ ਹੈਗੀ ਇੱਧਰ, ਤੇ ਇਹਦੇ ਬਿਲਕੁਲ ਸਾਹਮਣੇ ਢਾਬਾ ਆਇਆ ਇੱਕ ਛੋਟਾ ਜਿਹਾ ਚਾਹ ਪਾਣੀ ਵਾਲਾ, ਪ੍ਰਸ਼ਾਦੇ ਵੀ ਹੈਗੇ ਇਹਦੇ ਕੋਲ। ਤੇ ਆਪਾਂ ਲਾਤੇ ਆ ਗੱਡੀਆਂ ਸਾਈਡ ਤੇ। ਕਿਲੋਮੀਟਰ ਆਪਾਂ ਕਰ ਲਏ 55। ਤੇ ਬਿਸਕੁਟ ਹੀ ਬਹੁਤ ਸੋਹਣੇ ਬਾਈ ਕੋਲੇ। ਤੇ ਬਿਸਕੁਟ ਤਾਂ ਆਪਾਂ ਅੱਗੇ ਇੱਕ ਲੈ ਲਿਆ ਵਾ, ਇੱਕ ਬਿਸਕੁਟ ਆਪਾਂ ਹੋਰ ਲੈਣਾ ਹਜੇ। ਆਹ ਵਾਲਾ ਲੈਣੇ, ਰੰਗ ਬਰੰਗਾ ਜਿਹਾ, ਸੋਹਣੇ ਬਿਸਕੁਟ ਆ। ਤੇ ਚਾਹ ਇੱਧਰ ਬਣ ਗਈ ਆ, ਮੁੰਡੇ ਕਰ ਰਹੇ ਆ ਆਰਾਮ ਤੇ ਆਪਾਂ ਬਿਸਕੁਟ ਨਾਲ ਪੀਂਦੇ ਹਾਂ ਚਾਹ, ਕਰਦੇ ਸਰੀਰ ਨੂੰ ਕਾਇਮ।
ਇੱਧਰ ਹੋ ਰਹੀ ਜੀ ਮਟਰ ਤੇ ਨਾਲ ਹੀ ਤੇ ਟਮਾਟਰ ਦੀ ਖੇਤੀ। ਟਮਾਟਰ ਦੇ ਵੀ ਖੇਤ ਬਹੁਤ ਹੈਗੇ ਇੱਥੇ। ਟਮਾਟਰ ਦੀ ਕਾਸ਼ਤ ਬਹੁਤ ਹੁੰਦੀ ਇੱਥੇ ਤੇ ਲਾਗੇ ਬੰਨੇ ਦੀ ਮੰਡੀਆਂ ਨੂੰ ਛੱਡ ਕੇ ਹੋਰ ਦੂਰ ਦੂਰ ਟਮਾਟਰ ਵੀ ਜਾਂਦਾ ਇਹਦਾ। ਆਗਰਾ, ਦਿੱਲੀ ਤੇ ਲਖਨਊ, ਪੰਜਾਬ ਤੇ ਹੋਰ ਭਾਰਤ ਦੇ ਕਈ ਜਗ੍ਹਾ ਤੇ ਜਾਂਦਾ ਟਮਾਟਰ ਇੱਥੋਂ। ਨੇਪਾਲ ਵੀ ਜਾਂਦਾ ਹੈ, ਨੇਪਾਲ ਵੀ ਜਾਂਦਾ ਕਹਿੰਦੇ, ਭੋਪਾਲ ਵੀ ਜਾਂਦਾ। ਵੀ ਕੰਮ ਵੱਡੇ ਪੱਧਰ ਤੇ ਹੀ ਹੈ ਤੇ ਖੇਤ ਵੀ ਬਹੁਤ ਵੱਡੇ ਵੱਡੇ ਹੈਗੇ ਇੱਥੇ। ਜਿਵੇਂ ਆਪਣੇ ਕਿੰਨੂਆਂ ਦੇ ਬਾਗ ਨੇ, ਉਵੇਂ ਇੱਥੇ ਟਮਾਟਰਾਂ ਦੇ ਖੇਤ ਹੈਗੇ ਆ। ਤੇ ਇਹਨਾਂ ਨੇ ਵਿੱਚ ਨਾ ਲਾਈਆਂ ਨੇ ਪੰਨੀਆਂ, ਉਹ ਮੋਮ ਜਾਮੇ ਲਾਏ ਹੋਏ ਵਿੱਚ। ਉਹ ਦੇਖੋ, ਵਾਈਟ ਮੋਮ ਜਾਮੇ ਲਾਏ। ਇਹਨਾਂ ਨੂੰ ਪੁੱਛਿਆ ਕਿਉਂ ਲਾਏ ਨੇ, ਕਹਿੰਦੇ ਵੀ ਗੰਦ ਪੈਣ ਤੋਂ ਲਾਏ ਨੇ ਜਿਵੇਂ।
ਟਾਈਮ ਹੋ ਗਿਆ ਜੀ 2 ਵੱਜ ਕੇ 5 ਮਿੰਟ ਤੇ ਕਿਲੋਮੀਟਰ ਆਪਾਂ ਕਰ ਲਿਆ 82 ਤੇ ਪੈਰ ਧਰਾਵਾ ਕਰ ਲਿਆ ਆਪਾਂ ਰਾਜਸਥਾਨ 'ਚ। ਐਮਪੀ ਦਾ ਬਾਰਡਰ ਕਰਕੇ ਕ੍ਰਾਸ ਰਾਜਸਥਾਨ ਐਂਟਰ ਕਰ ਗਏ ਆ ਤੇ ਕੋਟਾ ਰਹਿ ਗਿਆ 184 ਕਿਲੋਮੀਟਰ।
ਭੁੱਖ ਹੁਣ ਲੱਗ ਗਈ ਹੈ ਜੋਬਨ ਤੇ, ਤੇ ਗਰਮੀ ਪੂਰੀ ਹੋ ਗਈ ਆ। ਭਾਲ ਹੈ ਹੁਣ ਕਿਸੇ ਢਾਬੇ ਦੀ, ਜਿੱਥੇ ਆਪਾਂ ਨੂੰ ਪ੍ਰਸ਼ਾਦੇ ਮਿਲ ਸਕਣ। ਤੇ ਤਕਰੀਬਨ 25 ਕਿਲੋਮੀਟਰ ਹੋ ਗਏ ਆ ਚਾਹ ਪੀ ਕੇ ਤੁਰਿਆਂ ਨੂੰ, 27 ਕਿਲੋਮੀਟਰ, ਤੇ ਹਜੇ ਤੱਕ ਕੋਈ ਵੀ ਪੈਟਰੋਲ ਪੰਪ ਨਹੀਂ ਆਇਆ। ਕੋਈ ਸੋਚਿਆ ਤੇ ਪਾਣੀ ਭਰਾਂਗੇ, ਕੋਈ ਪੰਪ ਨਹੀਂ ਆਇਆ। ਚੜ੍ਹਾਈ ਪੈ ਰਹੀ ਹੈ ਪੂਰੀ ਹੁਣ, ਹਿੱਲ ਪੈ ਰਹੀ ਹੈ ਹਿੱਲ।
ਬੱਲੇ ਬੱਲੇ ਬੱਲੇ, ਕਿੰਨੀ ਸਰੋਂ ਆ। ਉਹ ਦੂਰ ਤੱਕ ਜਿੱਥੇ ਨਿਗਾਹ ਜਾ ਰਹੀ ਹੈ, ਪੂਰੀ ਸਰੋਂ ਹੀ ਸਰੋਂ ਬੀਜੀ ਹੋਈ ਹੈ। ਬੱਲੇ ਬੱਲੇ ਬੱਲੇ, ਤਗੜਾ ਕੰਮ ਹੈ ਵੀ ਮੁੰਡੇ ਉਹਨਾਂ ਦਾ।
ਪੂਰੇ 33 ਕਿਲੋਮੀਟਰ ਬਾਅਦ ਆਇਆ ਹੈ ਇੰਡੀਅਨ ਆਇਲ। ਬੱਲੇ ਬੱਲੇ, ਕੋਈ ਪੰਪ ਨਹੀਂ ਆਇਆ। ਵੱਜ ਗਏ ਨੇ 2:30 ਤੇ ਬੰਦੇ ਪਹਿਲੇ ਪਹੁੰਚ ਗਏ ਆ। ਇਹ 2-3 ਦਿਨ ਹੋ ਗਏ ਅੱਗੇ ਹੀ ਰਹਿੰਦੇ ਆ। Balaji hotel and restaurant, AC non AC। ਤੇ ਦੇਤਾ ਮੁੰਡੇ ਆਰਡਰ?
ਦੇਤਾ ਦੇਤਾ।
ਬਸ ਠੀਕ ਹੈ।
ਰੈਡੀ, ਉਹ ਤਾਂ ਅੰਦਰ ਬੁਲਾਈ ਜਾਂਦੇ ਆ।
ਹਾਂ, ਚਲੋ ਧਰ ਦਿਓ ਫਿਰ। ਰਾਜਸਥਾਨ ਦੇ ਵਿੱਚ ਸਰੋਂ ਦਾ ਨਜ਼ਾਰਾ, ਸਰੋਂ ਬੀਜੀ ਆ ਤੇ ਫੁੱਲ ਅਜੇ ਨਿਕਲਦੇ ਪਏ ਆ। ਕਿਆ ਦਿਲਕਸ਼ ਨਜ਼ਾਰਾ ਹੈ। ਸਰੋਂ ਰਾਜਸਥਾਨ 'ਚ ਹੁੰਦੀ ਬਹੁਤ ਹੈ। ਸਰੋਂ, ਛੋਲੇ, ਤਾਰਾ ਮੀਰਾ ਤੇ ਕਣਕ ਵੀ ਬਹੁਤ ਹੁੰਦੀ ਇੱਥੇ। ਟਾਈਮ ਹੋ ਗਿਆ ਜੀ 5:30 ਦਾ ਤੇ ਐਲੀਵੇਸ਼ਨ ਆ ਰਹੀ ਆ। ਲਗਭਗ 1.5-2 ਕਿਲੋਮੀਟਰ ਆਪਾਂ ਆ ਗਏ ਆ। ਤੇ ਉਹ ਸਾਹਮਣੇ ਜਿੱਥੇ ਖਾਲੀ ਤੁਹਾਨੂੰ ਰੋਡ ਦਿਖ ਰਹੀ ਨਾ ਥਾਂ, ਇਹ ਉਹ ਸਾਹਮਣੇ, ਇੱਥੋਂ ਗੇੜਾ ਖਾ ਕੇ ਜਾਣਾ ਆਪਾਂ। ਉਹ ਟਰਾਲਾ ਜਾ ਰਿਹਾ ਉੱਥੇ। ਤੇ ਤਕਰੀਬਨ 200 ਮੀਟਰ ਦੀ ਐਲੀਵੇਸ਼ਨ ਜਿਹੜੀ ਆਪਾਂ ਗੇਨ ਕਰਨੀ ਹੈਗੀ ਆ। ਤੇ 6 ਕਿਲੋਮੀਟਰ ਦੇ ਵਿੱਚ ਆਪਾਂ 200 ਮੀਟਰ ਗੇਨ ਕਰਨੀ ਐਲੀਵੇਸ਼ਨ, ਤੇ ਫੇਰ ਆਪਣੇ ਗਾਂਹ ਢਲਾਣ ਆ ਜਾਣੀ ਤੇ ਫੇਰ ਗਾਂਹ ਪੱਧਰ ਹੀ ਆ। ਤੇ ਕੰਮ ਤਾਂ ਔਖਾ ਹੀ ਹੈ ਥੋੜ੍ਹਾ ਜਿਹਾ, ਉਹ ਟਰੱਕ ਵੀ ਐਂ ਹੌਲੀ ਹੌਲੀ ਜਾ ਰਿਹਾ ਹੈ।
ਆਸੇ-ਪਾਸੇ ਪੂਰੇ ਸੰਘਣੇ ਜੰਗਲ ਨੇ। ਕਹਿੰਦੇ ਵੀ ਇੱਥੇ ਸ਼ੇਰ ਵੀ ਹੈਗੇ ਆ ਇਸ ਘਾਟੀ ਦੇ ਵਿੱਚ। ਚਲੋ ਫਿਰ ਵੀ ਆਪਾਂ ਟਾਈਮ ਨਾਲ ਚੱਲ ਰਹੇ ਹਾਂ, ਹਨੇਰਾ ਨਹੀਂ ਅਜੇ ਹੋਇਆ। ਜੇ ਜ਼ਿਆਦਾ ਹਨੇਰਾ ਹੁੰਦਾ ਫਿਰ ਕੋਈ ਸਮੱਸਿਆ ਹੋ ਸਕਦੀ ਆ। ਅਜੇ ਦਿਨ ਖੜਾ ਹੋਇਆ ਪੂਰਾ। ਟਾਈਮ ਹੋ ਗਿਆ ਜੀ 6:20 ਤੇ ਕਿਲੋਮੀਟਰ ਆਪਾਂ ਕਰਤੇ 125 ਤੇ ਹਨੇਰਾ ਹੋ ਗਿਆ ਪੂਰੀ ਤਰ੍ਹਾਂ। ਤੇ ਪਹੁੰਚੇ ਆਪਾਂ ਢਾਬੇ ਤੇ। ਤੇ ਢਾਬੇ ਦਾ ਨਾਂ ਹੈਗਾ ਕਿਰਾੜ ਧਾਕੜ ਫੈਮਿਲੀ ਰੈਸਟੋਰੈਂਟ। ਤੇ ਇੱਥੇ ਆਪਾਂ ਦੇਤਾ ਚਾਹ ਦਾ ਆਰਡਰ ਤੇ ਚਾਹ ਪੀ ਕੇ ਆਪਾਂ ਕਰਨੀ ਵਾਟ ਗਾਂਹ ਨੂੰ। ਲਗਭਗ 20-25 ਕਿਲੋਮੀਟਰ ਹੋਰ ਵਾਟ ਹੈਗੀ ਆ ਸੀਤਾਬਾੜੀ, ਉੱਥੇ ਪਹੁੰਚਣਾ ਆਪਾਂ। ਤੇ ਉੱਥੇ ਗੁਰਦੁਆਰਾ ਸਾਹਿਬ ਹੈ, ਨਾਈਟ ਹਾਲਟ ਆਪਾਂ ਉੱਥੇ ਹੀ ਕਰਨਾ ਅੱਜ। ਤੇ ਇੱਧਰ ਕਰ ਰਹੇ ਆ ਮੁੰਡੇ ਚਾਹ ਦੀ ਉਡੀਕ, ਆਓ ਬੈਠੇ ਚਾਹ ਉਡੀਕ ਰਹੇ ਆ ਤੇ ਆਰਡਰ ਦੇਤਾ। ਆਹ ਹੈ ਜੀ ਢਾਬਾ ਕਰਾੜ ਫੈਮਿਲੀ, ਕਰਾੜ ਧਾਕੜ ਫੈਮਿਲੀ ਢਾਬਾ। ਢਾਬਾ ਹੀ ਬਹੁਤ ਸਿਰਾ ਹੈ। ਇੱਧਰ ਖੜੀਆਂ ਆਪਣੀਆਂ ਗੱਡੀਆਂ। ਚੜ੍ਹਾਈ ਤੋਂ ਬਾਅਦ ਢਲਾਣ ਆਈ ਹੁਣ ਤੇ ਸਪੀਡ ਉਹ ਬਣਦੀ ਹੁਣ ਕਿਵੇਂ। ਥੋੜਾ ਵੀ ਚੱਲਦਾ ਕੰਮ ਫੁੱਲ ਸਪੀਡਾਂ ਤੇ। ਗੁਰਦੁਆਰਾ ਸਾਹਿਬ ਦੇ ਦੀਪਮਾਲਾ ਬਹੁਤ ਸੋਹਣੀ ਕੀਤੀ ਹੋਈ ਹੈ, ਬਾ ਕਮਾਲ ਹੀ ਹੈ ਦੀਪਮਾਲਾ ਤਾਂ, ਰੰਗ ਬਰੰਗੀ ਲੜੀਆਂ ਵਾਲੀ, ਅਦਭੁਤ ਨਜ਼ਾਰਾ ਹੈ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ, ਮਹਾਰਾਜ ਦਾ ਮਿਹਰ ਭਰਿਆ ਹੱਥ ਸਿਰ ਤੇ, ਤੇ ਉਹਦੀ ਓਟ ਤੇ ਆਸਰਾ ਲੈ ਕੇ ਤੁਰਦੇ ਹਾਂ ਸਵੇਰੇ ਤੇ ਉਹਦੀ ਕਿਰਪਾ ਦੇ ਨਾਲ ਮੰਜ਼ਿਲਾਂ ਨੂੰ ਸਰ ਕਰ ਰਹੇ ਹਾਂ। ਤੇ ਇਸ ਟਾਈਮ ਸਮਾਂ ਹੋ ਗਿਆ ਏ ਲਗਭਗ 8 ਦਾ ਤੇ ਕਿਲੋਮੀਟਰ ਆਪਾਂ ਕਰ ਲਏ ਜੀ ਅੱਜ ਤਕਰੀਬਨ 150 ਤੇ ਪਹੁੰਚੇ ਆਪਾਂ ਸੀਤਾਵਾੜੀ ਗੁਰਦੁਆਰਾ ਸਾਹਿਬ। ਇੱਥੇ ਬਹੁਤ ਸ਼ਾਨਦਾਰ। ਅੱਜ ਦਾ ਸਫ਼ਰ ਤਕਰੀਬਨ ਸਾਰਾ ਹਾਈਵੇ ਦੇ ਉੱਤੇ ਸੀਗਾ ਤੇ
ਕਿਲੋਮੀਟਰ 150 ਤਾਂ ਸੀਗੇ, ਪਰ ਚੱਲਿਆ ਬਹੁਤ ਸ਼ਾਨਦਾਰ। ਸਾਰਾ ਵਨ ਵੇ ਸੀਗਾ, ਉਤਰਾਈਆਂ ਚੜ੍ਹਾਈਆਂ ਕਰਦੇ ਕਰਦੇ ਸਫ਼ਰ ਬਹੁਤ ਸ਼ਾਨਦਾਰ ਰਿਹਾ। ਦੁਪਹਿਰੇ ਧੁੱਪ ਸੀਗੀ ਮਾੜੀ ਜਿਹੀ, ਪਰ ਵਧੀਆ ਰਿਹਾ। ਤੇ ਬਾਬਾ ਜੀ ਨੇ ਵਧੀਆ ਪ੍ਰਬੰਧ ਕੀਤਾ ਹੈ, ਮੰਜੇ ਮੁੰਜੇ ਇੱਥੇ ਐਡਵਾਂਸ ਰੱਖੇ ਆ, ਬਿਸਤਰੇ ਬੁਸਤਰੇ। ਤੇ ਹੁਣ ਆਪਾਂ ਇੱਥੇ ਕਰਾਂਗੇ ਨਾਈਟ ਹਾਲਟ ਤੇ ਉਤਾਰ ਕੇ ਸਮਾਨ ਤੇ ਛਕਦੇ ਹਾਂ ਪ੍ਰਸ਼ਾਦੇ, ਫਿਰ ਟਿਕਦੇ ਹਾਂ ਆਪਾਂ। ਤੇ ਅੱਜ ਦੇ ਸਫ਼ਰ ਦੀ ਤੇ ਸਮਾਪਤੀ ਹੈ ਤੇ ਕੱਲ੍ਹ ਨੂੰ ਨਵੇਂ ਸਫ਼ਰ 'ਚ, ਨਵੀਆਂ ਰਾਹਾਂ ਤੇ, ਨਵੇਂ ਤਜਰਬਿਆਂ ਨਾਲ ਫੇਰ ਹੋਵਾਂਗੇ ਹਾਜ਼ਰ। ਤਦ ਤੱਕ ਲਈ ਸਤਿ ਸ੍ਰੀ ਅਕਾਲ।